ਐਡਰੈਸ ਆ ਜਿਹੜੇ ਕਲਾਇੰਟਸ ਨੇ ਆਣਾ ਆ ਲੁਧਿਆਣੇ ਵਾਲੀ ਸਾਈਡ ਦੀ, ਉਹ ਫਿਲੌਰ ਤੋਂ ਨੀਅਰ ਆ ਇਹ ਗੁੜਾ ਪਿੰਡ। ਤੇ ਜਿਹੜੇ ਕਲਾਇੰਟਸ ਨੇ ਆਣਾ ਵਾ ਮੀਨਸ ਅੰਮ੍ਰਿਤਸਰ ਤੋਂ ਬਾਏ ਫਗਵਾੜਾ, ਤੇ ਉਹਨਾਂ ਨੂੰ ਫਗਵਾੜੇ ਤੋਂ ਨੀਅਰ ਆ, ਮੀਨਸ ਗੁਰਾਇਆਂ ਤੋਂ 7 ਕਿਲੋਮੀਟਰ ਅੰਦਰ ਨੂੰ ਪਿੰਡ ਆ ਸਾਡਾ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। IPN ਦੇ ਸਾਰਿਆਂ ਦਾ ਮੋਸਟ welcome, ਸਵਾਗਤ ਆ। ਤੇ ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਕੋਈ ਨਾ ਕੋਈ ਤਾਜ਼ੀ ਅਪਡੇਟ ਲੈ ਕੇ ਆਏ ਜੀ। ਤੇ ਕਾਫੀ ਬੜੇ ਦਿਨਾਂ ਤੋਂ ਵੀਡੀਓ ਚੱਲ ਰਹੀਆਂ ਜੀ YouTube ਤੇ Welder Lady. ਤੇ ਪੰਜਾਬ ਦੇ ਵਿੱਚ ਧੀਆਂ ਦੇ ਨਾਲ ਬਹੁਤ ਬਦਸਲੂਕੀਆਂ ਹੁੰਦੀਆਂ ਤੇ ਪੰਜਾਬ ਦੇ ਵਿੱਚ ਧੀਆਂ ਨੂੰ ਕੁੱਖਾਂ 'ਚ ਮਾਰਿਆ ਜਾਂਦਾ। ਜਿਹੜੀ ਆਹ ਵੀਡੀਓ ਉਹਨਾਂ ਵਾਸਤੇ ਆ ਜਿਹੜੇ ਧੀਆਂ ਨੂੰ ਕੁੱਖਾਂ 'ਚ ਮਾਰਦੇ ਆ। ਤੇ ਤੁਹਾਨੂੰ ਜਿਹੜੀ ਵੀਡੀਓ ਦਿਖਾ ਰਹੀ ਹੈ, ਵੀਡੀਓ ਹੈਗੀ ਫਿਲੌਰ ਦੇ ਕੋਲ ਪੈਂਦੇ ਪਿੰਡ ਗੁਰਾ ਪਿੰਡ ਦੀ ਹੈ, ਜਿੱਥੇ Dhanjal works mechanical works shop ਆ, ਵੈਲਡਿੰਗ ਦੀ ਦੁਕਾਨ ਆ, ਜਿੱਥੇ ਸਤਨਾਮ ਅੰਕਲ ਜੀ ਨੇ, ਜਿਨ੍ਹਾਂ ਦੇ ਓਨਰ ਨੇ ਦੁਕਾਨ ਦੇ, ਤੇ ਉਹਨਾਂ ਦੀ ਚਾਰ ਬੇਟੀਆਂ ਨੇ। ਤੇ ਚਾਰ ਬੇਟੀਆਂ ਜੋ ਇੱਕ ਬੇਟੀ ਦੀ ਮੈਰਿਜ ਹੋਈ ਹੈ, ਇੱਕ ਬੇਟੀ ਪੁਲਿਸ 'ਚ ਆ, ਦੋ ਬੇਟੀਆਂ ਜੋ ਉਹਨਾਂ ਦੇ ਨਾਲ ਹੱਥ ਵਟਾਉਂਦੀਆਂ ਨੇ ਧੀਆਂ। ਇਹ ਗਾਣਾ ਵੀ ਫਿਰੋਜ਼ ਖਾਨ ਦਾ ਹੈਗਾ ਵਾ, ਪੁੱਤ ਬਣਾਉਣ ਜ਼ਮੀਨਾਂ ਧੀਆਂ ਦੁੱਖ ਵੰਡਾਉਂਦੀਆਂ ਨੇ। ਤੇ ਮੋਢੇ ਨਾਲ ਮੋਢਾ ਜੋੜ ਕੇ ਆਪਣੇ ਫਾਦਰ ਸਾਹਿਬ ਨਾਲ ਕੰਮ ਕਰਾਉਂਦੀਆਂ। ਤੁਸੀਂ ਦੇਖ ਰਹੇ ਹੋ ਤਵੀਆਂ ਸਾਰੀਆਂ ਘੈਂਟ ਤੋਂ ਘੈਂਟ ਤਵੀਆਂ, ਜਿੰਦਰੇ, ਸਾਰੇ ਕੰਮ ਆਪ ਕਰਦੇ ਨੇ, ਹੱਥੀਂ ਕੰਮ ਕਰਦੇ ਨੇ ਕੁੜੀਆਂ। ਤੇ ਕਈ ਕਹਿੰਦੇ ਆ ਜੀ ਇੰਸਟਾਗ੍ਰਾਮ ਤੇ ਉਹਨਾਂ ਦਾ ID ਵੀ ਹੈਗੀ Brown kudi, ਤੇ ਕਾਫੀ ਵੀਡੀਓ ਬਣਾਉਂਦੇ ਆ। ਤੇ ਕਈ ਕਹਿੰਦੇ ਵੀਡੀਓ ਬਣਾਉਣ ਵਾਸਤੇ 15-20 ਮਿੰਟ ਆਉਂਦੇ ਆ, ਤੇ ਉਹ ਆਪ ਦੱਸ ਰਹੇ ਆ ਵੀਡੀਓ ਦੇ ਵਿੱਚ ਕਿ ਅਸੀਂ 10-10 ਘੰਟੇ, 12-12 ਘੰਟੇ ਇੱਥੇ ਕੰਮ ਕਰਕੇ ਯਾਨੀ ਕਿ ਆਪਣੇ ਫਾਦਰ ਸਾਹਿਬ ਨਾਲ ਹੱਥ ਵਟਾਈਦਾ ਵਾ। ਤੇ ਜਿੱਦਾਂ ਵੀ ਸਾਨੂੰ ਫਾਦਰ ਸਾਹਿਬ ਨੇ ਗੁਣ ਦਿੱਤੇ ਆ, ਅਸੀਂ ਉਹਨਾਂ ਦਾ ਪੁੱਤਾਂ ਵਾਂਗੂ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੀਦਾ ਵਾ। ਕਦੀ ਉਹਨਾਂ ਨੂੰ ਮਹਿਸੂਸ ਨਹੀਂ ਹੋਣ ਦਿੱਤਾ ਕਿ ਤੁਹਾਡੀਆਂ ਚਾਰ ਬੇਟੀਆਂ, ਅਸੀਂ ਤੁਹਾਡੇ ਚਾਰ ਬੇਟੇ ਹਾਂ। ਬੇਟਿਆਂ ਨਾਲੋਂ ਵੀ ਵੱਧ, ਯਾਨੀ ਮੁੰਡਿਆਂ ਨਾਲੋਂ ਵੱਧ ਕੰਮ ਕਰਦੀਆਂ ਵਾ। ਤੇ ਰੀਲਾਂ ਵੀ ਬਹੁਤ ਬਣਾਉਂਦੇ ਹਨ ਤੇ ਬਹੁਤ ਹੀ ਵਧੀਆ ਲੋਕ ਪਸੰਦ ਕਰਦੇ ਨੇ ਇੰਸਟਾਗ੍ਰਾਮ 'ਤੇ। ਤੁਸੀਂ ਇੰਸਟਾਗ੍ਰਾਮ ID ਉਹਨਾਂ ਦੀ ਫੋਲੋ ਕਰ ਲਓ ਜੀ, Brown kudi. ਤੇ ਬਾਕੀ ਹੋਰ ਵੀ ਤੁਹਾਨੂੰ ਵੀਡੀਓ ਦਿਖਾਵਾਂਗੇ ਜਿਹੜੇ ਤੁਸੀਂ ਦੇਖ ਰਹੇ ਵਿੱਚ ਵੈਲਡਿੰਗ ਵਾਲਾ। ਕਾਫੀ ਜਿਹੜੇ ਕੁੜੀਆਂ ਆਪਣੇ ਆਪ ਨੂੰ ਫੇਮਸ ਹੋਣ ਨੂੰ ਕਹਿੰਦੀਆਂ ਜੀ ਅਸੀਂ ਨਹੀਂ ਇੱਦਾਂ ਦੇ ਕੰਮ ਕਰਨੇ, ਹੱਥ ਲਿਬੜ ਜਾਣਗੇ, ਮੂੰਹ ਕਾਲਾ ਹੋ ਜਾਏਗਾ ਤੇ ਹੱਥ ਪੈਰ ਗੰਦੇ ਹੋਣਗੇ, ਬਹੁਤ ਗੰਦਾ ਕੰਮ ਆ। ਪਰ ਕੁੜੀਆਂ ਨੇ ਇਹ ਵਧੀਆ ਕਿੱਤਾ ਚੁਣਿਆ ਕਿ ਮਿਹਨਤ ਮਿਹਨਤ ਹੀ ਹੁੰਦੀ ਹੈ। ਤੇ ਬਹੁਤ ਵਧੀਆ ਜਿਹੜਾ ਤੁਸੀਂ ਦੇਖ ਰਹੇ ਹੋ Bhagwan Singh Dhanjal Agriculture Works ਗੁਰਾਇਆਂ ਦੇ ਨਾਲ ਹੀ ਆ ਜੀ, ਨਾਲ ਹੀ ਹੈ ਜੀ, 7 ਕਿਲੋਮੀਟਰ ਉੱਥੋਂ ਪਿੰਡ ਗੁਰਾ। ਜੇ ਕਿਸੇ ਨੇ ਤਵੀਆਂ ਵਗੈਰਾ ਲੈਣੀਆਂ, ਤੁਹਾਨੂੰ ਡਿਸਕ੍ਰਿਪਸ਼ਨ 'ਚ ਨੰਬਰ ਵੀ ਦੇ ਦਿੱਤਾ ਜਾਏਗਾ। ਤੇ ਬਾਕੀ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਬਹੁਤ ਹੀ ਵਧੀਆ ਜਿਹੜੀ ਮਾਣ ਵਾਲੀ ਗੱਲ ਆ, ਜਿਹੜੀਆਂ ਧੀਆਂ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਦੀਆਂ ਵਾ। ਤੇ ਇਹ ਵੀਡੀਓ ਉਹਨਾਂ ਵਾਸਤੇ ਸੀ ਮੇਰੇ ਖਾਸ, ਜਿਹੜੇ ਬੇਟੀਆਂ ਨੂੰ ਕੁੱਖਾਂ 'ਚ ਮਾਰਦੇ ਆ, ਕਿ ਅੰਕਲ ਦੀਆਂ ਚਾਰ ਬੇਟੀਆਂ ਨੇ, ਸਤਨਾਮ ਸਿੰਘ ਅੰਕਲ ਦੀਆਂ, ਤੇ ਚਾਰ ਹੀ ਬੇਟੀਆਂ ਹੋਣਹਾਰ ਨੇ।
ਠੀਕ ਹੈ ਜੀ। ਬਾਕੀ ਵੀਡੀਓ ਚੰਗੀ ਲੱਗੀ, ਲਾਈਕ ਤੇ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ ਇੱਦਾਂ ਹੀ ਤੁਹਾਡੇ ਨਾਲ ਤਾਜ਼ੀ ਅਪਡੇਟ ਸ਼ੇਅਰ ਕਰਦੇ ਰਵਾਂਗੇ। ਬਹੁਤ ਹੀ ਵਧੀਆ ਜਿਹੜਾ ਕੰਮ ਆ, ਹਰ ਇੱਕ ਧੀਆਂ ਨੂੰ ਇਹਨਾਂ ਵੱਲ ਦੇਖ ਕੇ ਕੁੜੀਆਂ ਨੂੰ ਤੇ ਵਧੀਆ ਯਾਨੀ ਕੰਮ ਕਰਨੇ ਚਾਹੀਦੇ ਆ ਤੇ ਹੱਥੀਂ ਕਿਰਤ ਕਰਦੇ ਨੇ ਤੇ ਸਾਰਾ ਪਰਿਵਾਰ ਰਲ ਮਿਲ ਕੇ ਤੇ ਬਹੁਤ ਵਧੀਆ ਇਹ ਜਿਹੜੀ ਅੰਕਲ ਨੇ ਗੁਣਵੱਤਾ ਦਿੱਤੀ ਬੱਚਿਆਂ ਨੂੰ ਕਿ ਇਹਦਾ ਨਿਰਾਸ਼ ਨਹੀਂ ਹੋਣਾ, ਕੁੜੀਆਂ ਹੋ ਗਈਆਂ, ਕੁੜੀਆਂ ਨੂੰ ਹੌਸਲਾ ਦੇਣਾ ਚਾਹੀਦਾ, ਹੌਸਲੇ ਬੁਲੰਦ ਹੋਣੇ ਚਾਹੀਦੇ, ਕੰਮ ਆਪ ਹੀ ਹੁੰਦੇ ਰਹਿੰਦੇ ਆ।
ਕਹਿੰਦੇ ਸਾਰਾ ਕੁਝ ਨਹੀਂ ਮਿਲਦਾ ਹੁੰਦਾ ਜ਼ਿੰਦਗੀ 'ਚ।